ਸਾਡੇ ਡਾਕਟਰ ਰਵਜੋਤ ਸਿੰਘ ਬਾਬਲਾ ਜੀ, ਅੱਜ ਮਿਸ਼ਨ ਪੁਨਰਵਾਸ ਤਹਿਤ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਰਾਸ਼ੀ ਦੀ ਵੰਡ ਸੰਬੰਧੀ ਸਭ ਤੋਂ ਪਹਿਲਾਂ ਮੈਂ ਝਾਵਾਂ ਦੇ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਝਾਵਰ ਜੀ ਨੂੰ ਹੋਣ, ਸਰਦਾਰ ਸੁਖਵਿੰਦਰ ਸਿੰਘ ਝਾਵਰ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਸਾਡੇ ਹਲਕੇ ਦੇ ਐਮਐਲਏ ਸਰਦਾਰ ਜਸਵੀਰ ਸਿੰਘ ਜੀ ਰਾਜਾ।
ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੌਕਾ ਦਿੱਤਾ। ਅਸੀਂ ਉਸੇ ਆਸ ਮਾਨ ਪਿਆਰ ਦੇ ਨਾਲ ਇਮਾਨ।
ਸ਼ੁਕਰੀਆ, ਦਿਲੋਂ ਸਵਾਗਤ ਤੁਹਾਡਾ ਸਾਰਿਆਂ ਦਾ। ਬਸ ਦੋ ਮਿੰਟ ਹੀ ਅਸੀਂ ਲੈਣੇ, ਕਿ ਤੁਹਾਡਾ ਅਸੀਂ ਜ਼ਿਆਦਾ ਸਮਾਂ ਨਹੀਂ ਖਰਾਬ ਕਰਨਾ। ਮਾਫੀ, ਤੁਹਾਨੂੰ ਵਿੱਚ ਰੋਕਣਾ ਪਿਆ। ਪੁਲਿਸ ਪ੍ਰਸ਼ਾਸਨ ਤੇ ਮੇਰੇ ਪ੍ਰੈਸ ਵੀਰ ਤੇ ਮੇਰੇ ਸਾਹਮਣੇ ਬੈਠੇ ਗੁਰੂ
ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਕਿ ਜੋ ਉਹਨੇ ਗੱਲ ਕਹੀ ਸੀ ਉਹ ਪੂਰੀ ਕੀਤੀ। ਤਾਂ ਦੂਸਰਾ, ਸਾਡੇ ਹਲਕੇ ਦੇ ਵਿੱਚ ਪੰਜਾਬ ਗਵਰਨਮੈਂਟ ਦੇ ਮੰਤਰੀ ਡਾਕਟਰ ਰਵਜੋਤ ਜੀ, ਨਾਲ ਡੀਸੀ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਰੇ ਇੱਥੇ ਪਹੁੰਚੇ ਆ ਕਿ ਜਿਨ੍ਹਾਂ ਦੀ ਪਹਿਲੇ ਰਿਪੋਰਟ ਤਿਆਰ ਹੋ ਗਈ ਸੀਗੀ, ਉਹਨਾਂ ਨੂੰ ਅੱਜ ਅਸੀਂ ਪੈਸੇ ਦੇ ਦਿੱਤੇ ਆ, ਕਿਉਂਕਿ ਤਿੰਨ ਭਾਗਾਂ 'ਚ ਆਉਂਦੇ, ਤਿੰਨ ਰਿਪੋਰਟਾਂ ਗਈਆਂ ਹੋਈਆਂ ਕਿਤੇ, ਕਿਉਂਕਿ ਪਾਣੀ ਕਾਰਨ ਨਹੀਂ ਪਹੁੰਚ ਹੋਇਆ ਆਫੀਸਰ ਸਾਹਿਬਾਨਾਂ ਤੋਂ। ਜਲਦੀ ਤੋਂ ਜਲਦੀ ਜਿਹੜਾ ਆ ਸਾਰੇ ਭੁਗਤਾਨ ਕਰਨਗੇ। ਔਰ ਦੂਸਰੀ ਗੱਲ, ਜਿਹੜੀ ਸਾਡੀ ਬਿਆਸ ਦਰਿਆ ਆ, ਇਹਦੇ ਕਾਰਨ ਹੀ ਸਾਡਾ ਜ਼ਿਆਦਾ ਨੁਕਸਾਨ ਸੀਗਾ। ਇਹਨੂੰ ਮੇਰੀ ਨੌਲੇਜ ਦੇ ਮੁਤਾਬਕ ਸੋਲਾਂ ਜਗ੍ਹਾ ਗੌਰਮੈਂਟ ਨੇ ਪਿਕ ਕੀਤੀਆਂ ਆ ਜਿੱਥੇ ਰੇਤਾ ਦਾ ਜ਼ਿਆਦਾ ਬਲੋ ਆ। ਤਾਂ ਉਹ ਕਿਉਂਕਿ ਇਹਦੇ ਲਈ ਸੈਂਟਰ ਦੀ ਮਨਜ਼ੂਰੀ ਮਨਜ਼ੂਰੀ ਜ਼ਰੂਰੀ ਹੈ, ਕਿਉਂਕਿ ਉਹ ਜਿਹੜੇ ਪਿੱਛੇ ਜਿਹਾ ਤੁਸੀਂ ਦੇਖਦੇ ਹੋ ਕਿ ਉੱਨੀ ਕੁ ਦੇ ਵਿੱਚ ਮੇਰਾ ਖਿਆਲ ਉਹ ਜਿਨ੍ਹਾਂ ਨੂੰ ਆਪਾਂ ਮਗਰਮੱਛ ਕਹਿ ਦਿੰਦੇ, ਉਹ ਛੱਡੇ ਗਏ ਸੀਗੇ। ਉਹਦੇ ਕਰਕੇ ਸੈਂਟਰ ਦਾ ਵੀ ਇੱਕ ਡਿਪਾਰਟਮੈਂਟ ਨਾਲ ਅਟੈਚ ਆ, ਤਾਂ ਉਹਨਾਂ ਤੋਂ ਪਰਮਿਸ਼ਨ ਲੈਣ ਲਈ ਵੀ ਗੌਰਮੈਂਟ ਨੇ ਭੇਜਤਾ। ਜਲਦੀ ਤੋਂ ਜਲਦੀ ਅਸੀਂ ਇਹ ਜਿਹੜਾ ਬਿਆਸ ਦਰਿਆ ਆ, ਇਹਨੂੰ ਪੱਧਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਮੁੜ ਕੇ ਸਾਨੂੰ ਜਦੋਜਹਿਦ ਨਾ ਕਰਨੀ ਪਵੇ।
ਹਲਕਾ ਟਾਂਡਾ, ਜ਼ਿਲ੍ਹਾ Hoshiarpur ਵਿੱਚ ਅਸੀਂ ਪੂਰਾ ਪ੍ਰਸ਼ਾਸਨ ਨਾਲ ਸਾਡੇ ਇੱਥੋਂ ਦੇ ਐਮ ਸਾਹਿਬਾਨ, ਪੂਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਰੈਵਨਿਊ ਐਡਮਿਨਿਸਟ੍ਰੇਸ਼ਨ ਅਸੀਂ ਪਹੁੰਚੇ ਹਾਂ ਤੇ ਜੋ ਤਕਰੀਬਨ ਦੋ ਤਿੰਨ ਮਹੀਨੇ ਪਹਿਲਾਂ ਜੋ ਪੰਜਾਬ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਸੀ, ਬਰਸਾਤਾਂ ਕਰਕੇ, ਹੜ੍ਹਾਂ ਕਰਕੇ ਜੋ ਨੁਕਸਾਨ ਹੋਇਆ, ਉਸ ਦਾ ਮੁਆਵਜ਼ਾ ਦੇਣ ਵਾਸਤੇ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ, ਅਸੀਂ ਆਪਾਂ ਟਾਈਮ ਸਿਰ, ਸਮੇਂ ਸਿਰ ਅਸੀਂ ਆਪਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਜੋ ਵੀ ਹੈਗਾ, ਜਿੰਨਾ ਵੀ ਮੁਆਵਜ਼ਾ ਬਣਦਾ ਹੈਗਾ ਸਾਡੇ ਜ਼ਮੀਂਦਾਰਾਂ ਦਾ, ਕਿਸਾਨ ਭਰਾਵਾਂ ਦਾ, ਅਸੀਂ ਉਹਨਾਂ ਦੇ ਖਾਤਿਆਂ 'ਚ ਪਾ ਦੇ ਪਾ ਦੇਣਾ ਹੈਗਾ। ਤੇ ਅੱਜ ਇਸ ਦੇ ਹੀ ਸੰਬੰਧ ਵਿੱਚ ਅਸੀਂ ਟਾਂਡਾ ਹਲਕੇ ਦੇ ਤਿੰਨ ਪਿੰਡਾਂ ਦਾ ਤਕਰੀਬਨ ਬਾਹਠ ਸੱਠ ਸੱਠ ਪਰਿਵਾਰਾਂ ਦਾ ਤਕਰੀਬਨ ਛੱਬੀ ਲੱਖ ਦਾ ਮੁਆਵਜ਼ਾ ਸੀ, ਅਸੀਂ ਉਹ ਅੱਜ ਉਹਨਾਂ ਨੂੰ ਅਸੀਂ ਖਾਤਿਆਂ 'ਚ ਪਾ ਦਿੱਤਾ ਹੈ।
ਸੱਠ ਪਰਿਵਾਰ।
ਤੇ ਇਸ ਸੰਬੰਧ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਸੀ ਤੇ ਜੋ ਸਾਡੇ ਸੀਐਮ ਸਾਹਿਬ ਨੇ ਕਿਹਾ ਕਿ ਅਸੀਂ ਸਰਕਾਰ ਉਸ ਵੇਲੇ ਵੀ ਜਦੋਂ ਬਰਸਾਤ ਚੱਲ ਰਹੀ ਸੀ, ਹੜ੍ਹ ਸੀਗੇ, ਨਾਲ ਖੜੀ ਸੀ ਤੇ ਅੱਜ ਵੀ ਸਰਕਾਰ ਸਾਰੇ ਪੰਜਾਬ ਪੰਜਾਬੀਆਂ ਨਾਲ ਖੜੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਹਰ ਮੁਸੀਬਤ ਵਿੱਚ, ਹਰ ਦੁੱਖ ਦੁੱਖ ਸੁੱਖ ਵਿੱਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਸਾਰੇ ਪੰਜਾਬ ਦੇ ਲਈ ਖੜੇ ਨੇ ਜੀ।
ਸਰ, ਜਿਹੜੀ ਇਹ ਪੇਮੈਂਟ ਤੁਸੀਂ ਅੱਜ ਦੇ ਕੇ ਜਾ ਰਹੇ ਹੋ ਚੈੱਕਾਂ ਰਾਹੀਂ?
ਫਸਲ ਦਾ ਜਿਹੜਾ ਖਰਾਬਾ ਹੋਇਆ, ਉਹਦੇ ਉਹਦਾ ਹੈਗੀ ਪੇਮੈਂਟ। ਤਕਰੀਬਨ ਅਸੀਂ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਅਸੀਂ ਦੇ ਰਹੀ ਹੈ ਪੰਜਾਬ ਸਰਕਾਰ। ਤੇ ਮੈਂ ਦੱਸਣਾ ਜ਼ਰੂਰ ਚਾਹੂੰਗਾ ਕਿ ਇਹ ਜਿਹੜੀ ਰਕਮ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਅਸੀਂ ਦੇ ਰਹੇ ਹੈਗੇ ਆ, ਉਹ ਪੂਰੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਹੈਗੀ ਰਕਮ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਐਲਾਨ ਕੀਤਾ ਕਿ ਅਸੀਂ ਆਪਾਂ ਇਹ ਮੁਆਵਜ਼ਾ ਜਿੰਨਾ ਅਸੀਂ ਵੱਧ ਤੋਂ ਵੱਧ ਮਦਦ ਅਸੀਂ ਪੰਜਾਬ ਸਰਕਾਰ ਕਰ ਸਕਦੇ ਲੋਕਾਂ ਦੀ, ਉਹ ਆਪਾਂ ਕਰਾਂਗੇ, ਤਾਂ ਉਹ ਅੱਜ ਕਰਕੇ ਦਿਖਾਇਆ ਅਸੀਂ ਆਪਾਂ।
ਜੀ, ਇਸ ਵਾਰ ਪਾਣੀ ਦੀ ਆਫਤ ਨੇ ਬਹੁਤ ਸਾਰਾ ਨੁਕਸਾਨ ਕੀਤਾ।
ਹੁਣ ਅਸੀਂ ਸਮਾਂ ਕੱਟਿਆ ਹੈ ਬਰਸਾਤਾਂ ਦਾ, ਹੜ੍ਹਾਂ ਦਾ, ਤੇ ਤੁਹਾਨੂੰ ਸਭ ਨੂੰ ਪਤਾ ਹੋਣਾ ਕਿ ਇਹ ਸਭ ਤੋਂ ਭਾਰਾ ਨੁਕਸਾਨ ਹੋਇਆ ਇਸ ਵਾਰੀ, ਸਭ ਤੋਂ ਵੱਧ ਹੜ੍ਹ ਆਏ ਇਸ ਵਾਰੀ। ਤੇ ਦੋ ਦਿਨ ਪਹਿਲਾਂ ਹੀ ਕੈਬਨਿਟ ਸੀਗੀ ਤੇ ਕੈਬਨਿਟ 'ਚ ਪਾਸ ਵੀ ਹੋ ਚੁੱਕੇ, ਜਿਹੜੀ ਸਾਡੀ ਡਰੇਨਾਂ ਦੀ ਸਫਾਈ ਜਾਂ ਨਦੀਆਂ ਦੀ ਸਫਾਈ ਹੈਗੀ, ਉਹ ਪਾਸ ਵੀ ਹੋ ਚੁੱਕੀ ਆ ਤੇ ਉਹ ਅਸੀਂ ਕੰਮ ਬਹੁਤ ਜਲਦ ਅਸੀਂ ਆਪਾਂ ਤਕਰੀਬਨ ਦੋ ਹਫ਼ਤੇ ਅੰਦਰ ਅੰਦਰ ਅਸੀਂ ਆਪਾਂ ਸ਼ੁਰੂ ਕਰਾ ਦਾਂਗੇ, ਕਿਉਂਕਿ ਜਿਹੜੀ ਜਿਹੜਾ ਅਸੀਂ ਦੇਖੀਏ ਆਪਾਂ ਦਰਿਆਵਾਂ ਦਾ ਜਿਹੜਾ ਹੈਗਾ, ਉਹ ਜਿਹੜੀ ਵਿਡਥ ਹੈਗੀ ਆ, ਉਹ ਕਾਫੀ ਘੱਟ ਗਈ ਹੈਗੀ ਆ ਤੇ ਸਰਕਾਰ ਦੇ ਪੂਰੇ ਧਿਆਨ ਚ ਆ ਗਈ। ਹੁਣ ਅਸੀਂ ਫੈਸਲਾ ਲਿਆ ਕਿ ਅਸੀਂ ਆਪਾਂ ਜਿਹੜੀ ਹੈਗੀ ਆ ਪਹਿਲੀ ਸਫਾਈ ਅਸੀਂ ਕਰਾ ਦਾਂਗੇ, ਜਾਂ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦਾ ਕੋਈ ਨੁਕਸਾਨ ਨਾ ਹੋਵੇ।
ਠੀਕ ਹੈ ਸਰ।